ਛੇ ਪ੍ਰੋਗਰਾਮ ਲਾਉਣ ਵਾਸਤੇ ਗਏ ਸੀ ਉਸਤਾਦ ਜੀ ਨਾਲ, ਮੈਂ ਕੋਰਸ 'ਤੇ ਸੀਗਾ ਅਤੇ ਮੈਂ ਪਿੱਛੇ ਕੋਰਸ ਕਰਦਾ ਪਿਆ। ਉਸਤਾਦ ਜੀ ਨੇ ਇੱਕੋ ਦਮ ਹੀ ਨਾਂ ਲੈਤਾ ਕਿ ਹੁਣ ਸਮਾਈਲ ਰੰਧਾਵਾ ਜੀ ਤੁਹਾਡੇ ਅੱਗੇ ਸਿੰਗ ਕਰਨਗੇ, ਅਤੇ ਮੈਂ ਫਸਟ ਟਾਈਮ ਸੀਗਾ ਮੇਰਾ ਸਟੇਜ ਦਾ, ਅਤੇ ਉਦੋਂ ਮੈਨੂੰ ਸਟੇਜ 'ਤੇ ਗਾਉਣਾ ਨਹੀਂ ਸੀ ਆਉਂਦਾ ਕਿ ਉਸਤਾਦ ਮਗਰ ਕੋਰਸ ਕਰ ਲਿਆ ਜਾਂ ਅਕੈਡਮੀ 'ਚ ਗਾ ਲਿਆ ਜਾਂ ਚਾਰ ਬੰਦੇ ਬਹਿ ਕੇ ਗਾ ਲਿਆ, ਇੱਦਾਂ ਸੀਗਾ। ਅਤੇ ਸਟੇਜ 'ਤੇ ਉਹਨਾਂ ਨੇ ਮੈਨੂੰ ਕਿਹਾ ਕਿ ਜੱਸ ਤੂੰ ਗਾ, ਅਤੇ ਮੈਂ ਜਦੋਂ ਸਟੇਜ 'ਤੇ ਮਾਈਕ ਫੜ ਕੇ ਖੜ੍ਹਾ ਹੋਇਆ ਤਾਂ ਮੇਰੀਆਂ ਲੱਤਾਂ ਕੰਬਦੀ ਉਸ ਦਿਨ, ਫਸਟ ਟਾਈਮ ਲੱਤਾਂ ਕੰਬਦੀ ਸੀ। ਅਤੇ ਉਸਤਾਦ ਜੀ ਨੀਚੇ ਬੈਠੇ ਹੋਏ ਸੀ, ਉਸਤਾਦ ਜੀ ਨੇ ਇੱਦਾਂ ਕਰਕੇ ਪੈਰ ਫੜ ਲਏ, ਲੱਤ ਫੜ ਲਈ ਮੇਰੀ, ਕਹਿੰਦੇ ਕਿ ਹੁਣ ਕੰਬਣੀ ਨਹੀਂ ਚਾਹੀਦੀ। ਮੈਂ ਕਿਹਾ ਠੀਕ ਹੈ ਉਸਤਾਦ ਜੀ। ਬਸ ਉਸ ਦਿਨ ਤੋਂ ਇਹੋ ਜਿਹਾ ਫੜਿਆ ਕਿ ਹੁਣ ਕੰਬਣੀ ਨਹੀਂ ਚਾਹੀਦੀ। ਉਹ ਫਿਰ ਸਫਲਤਾ ਹੌਲੀ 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 ਪ੍ਰੋਗਰਾਮ ਲਗਾਉਣੇ ਸ਼ੁਰੂ ਕੀਤੇ, ਉਸਤਾਦ ਜੀ ਦੇ ਨਾਲ ਪ੍ਰੋਗਰਾਮ ਲਗਾਏ, ਆਪਣੇ ਅਲੱਗ ਤੋਂ ਪ੍ਰੋਗਰਾਮ ਲਗਾਉਣੇ ਸ਼ੁਰੂ ਕੀਤੇ, ਬਸ ਚੱਲੀ ਜਾ ਰਹੀ ਹੌਲੀ ਹੌਲੀ।